ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਮੁਗਲਚੱਕ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ, ਵੀਰ ਰਣਜੀਤ ਸਿੰਘ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬਿਲਕੁਲ ਤਾਜ਼ੀ ਸੂਈ ਗਾਂ ਦਿਖਾਊਂਗਾ। ਸੂਆ ਕਿੰਨਵਾਂ ਵਾ ਇਹ ਦੋਸਤੋ ਆਪਾਂ ਵੀਰ ਤੋਂ ਪੁੱਛ ਕੇ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਨਿਰਖ ਪਰਖ ਦੋਸਤੋ ਕਰਨੀ ਤੁਸੀਂ ਆਪ ਕਰਨੀ, ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ। ਵੀਰਾਂ ਨੂੰ ਬੇਨਤੀ ਕਰਦਾ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਸ ਗਾਂ ਦੀ। ਸਰ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਆ?
ਵਧੀਆ ਵੀਰ, ਵਧੀਆ, ਠੀਕ ਠਾਕ ਹੈ ਜੀ।
ਹਾਂਜੀ, ਵਧੀਆ ਵਧੀਆ ਜੀ, ਬੜੀ ਕਿਰਪਾ ਮਾਲਕ ਦੀ।
ਕਿੱਦਾਂ ਦੱਸੋ ਤੁਸੀਂ ਕੰਮ ਕਾਰ ਆਪਣਾ?
ਬਹੁਤ ਉਹਦੇ ਨਾਲ ਹੀ ਗਾਂ ਤੇ ਭਾਜੀ ਸ਼ਾਰਟ ਤੇ ਹੀ ਵੇਖ ਗਈ।
ਉਧਰ ਵਾਲੀ ਗਾਂ ਫਿਰ ਚੰਗੀ ਵੇਗੀ? ਅੱਛਾ ਜੀ, ਠੀਕ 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 ਹੈ ਜੀ,
ਫੋਨ ਬੜੇ ਆਏ, ਬੜੇ ਭੈਣ ਭਰਾਵਾਂ ਦੇ ਫੋਨ ਆਏ। ਆਪਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਫੋਨ ਕੀਤੇ ਆ।
ਠੀਕ ਹੈ ਜੀ,
ਜਿਹੜੇ ਭੈਣ ਭਰਾ ਦਾ ਨਹੀਂ ਫੋਨ ਚੁੱਕਿਆ ਗਿਆ, ਉਹਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਹਦੇ ਕੋਲੋਂ ਮਾਫੀ ਚਾਹੁੰਦੇ ਹਾਂ।
ਠੀਕ ਹੈ ਜੀ। ਕੋਈ ਨਹੀਂ, ਅੱਜ ਉਹਨਾਂ ਨੂੰ ਅੱਜ ਆ ਦੇ ਦਾਂਗੇ ਨਾ।
ਬਹੁਤ ਫੋਨ ਆਏ ਭਾਈ। ਹਾਂਜੀ ਹਾਂਜੀ, ਅੱਜ ਆਹ ਨਗੀਨਾ ਉਹਦੇ ਵਰਗਾ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਬਹੁਤ ਬਹੁਤ ਫੋਨ ਆਏ ਭਾਈ।
ਚਲੋ ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਪਹਿਲਾਂ।
ਐਡਰੈਸ ਪਿੰਡ ਮੁਗਲ ਚੱਕ ਜੀ, ਤਹਿਸੀਲ ਤਰਨਤਾਰਨ ਤੇ ਜ਼ਿਲ੍ਹਾ ਵੀ ਆਪਣਾ ਤਰਨਤਾਰਨ ਹੀ ਹੈ ਜੀ।
ਹਾਂਜੀ, ਠੀਕ ਹੈ ਜੀ।
ਨਾਮ ਰਣਜੀਤ ਸਿੰਘ, ਮੋਬਾਈਲ ਨੰਬਰ ਹੈਗਾ ਛਿਆਨਵੇਂ ਚਾਰ ਤਰੇਹਠ ਅਠਾਰਾਂ ਜ਼ੀਰੋ ਇਕੱਤੀ, ਛਿਆਨਵੇਂ ਚਾਰ ਤਰੇਹਠ ਅਠਾਰਾਂ ਜ਼ੀਰੋ ਇਕੱਤੀ ਮੋਬਾਈਲ ਨੰਬਰ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਵੀਰ ਜੀ, ਆਪਾਂ ਨੂੰ ਉਥੋਂ ਜੰਡੋਕੇ ਸਰਹਾਲੀ ਪਿੰਡ ਕਿੰਨੀ ਕੁ ਦੂਰ ਪੈਂਦਾ?
ਬਸ ਇੱਕ ਕਿਲੋਮੀਟਰ ਹੀ ਹੈ ਜੀ, ਇੱਕ ਕਿਲੋਮੀਟਰ ਪੈਂਦਾ ਆਪਾਂ ਨੂੰ।
ਇੱਕੋ ਕਿਲੋਮੀਟਰ ਹੈ। ਠੀਕ ਹੈ ਜੀ।
ਹਾਂਜੀ,
ਮੇਨ ਦੋਸਤੋ ਹਾਈਵੇ ਜਿਹੜਾ ਪੱਟੀ ਤਰਨਤਾਰਨ ਮੇਨ ਹਾਈਵੇ, ਜੰਡੋਕੇ ਪਿੰਡ ਤੋਂ ਇੱਕ ਕਿਲੋਮੀਟਰ ਦੀ ਦੂਰੀ ਵੀਰ ਦੀ ਤਰਨਤਾਰਨ ਪਾਸੇ ਨੂੰ ਜਦੋਂ ਆਪਾਂ ਜਾਂਦੇ ਆ, ਇੱਕੋ ਕਿਲੋਮੀਟਰ ਦੋਸਤੋ ਬਿਲਕੁਲ ਮੇਨ ਹਾਈਵੇ ਤੇ ਵੀਰ ਦਾ ਜਿਹੜਾ ਇਹ ਫਾਰਮ ਹੈ। ਪਿੰਡ ਦੋਸਤੋ ਵੀਰ ਦਾ ਮੁਗਲ ਚੱਕ, ਤੁਹਾਨੂੰ ਦੱਸ ਹੀ ਦਿੱਤਾ ਵੀਰ ਨੇ। ਤਾਜੀ ਸੂਈ ਗਾਂ ਦੋਸਤੋ ਬਿਲਕੁਲ, ਬੱਚਾ ਇਹਨੇ ਵੀਰ ਜੀ ਵੱਛੀ ਦਿੱਤੀ ਇਹਨੇ।
ਵੱਛੀ ਹੈ ਜੀ ਇਹਦੇ ਮਗਰ, ਜਰਸੀ ਦੀ ਵੱਛੀ ਹੈ ਜੀ।
ਠੀਕ ਹੈ ਜੀ, ਵੱਛੀ ਦੋਸਤੋ ਬਹੁਤ ਵਧੀਆ, ਵੇਖੋ ਕੁਆਲਿਟੀ ਵਾਲੀ, ਕਰੋ ਚੈੱਕ ਦੋਸਤੋ ਵੱਛੀ ਦੀ ਬੂਥੀ ਬਾਥੀ ਕਰੋ ਚੈੱਕ ਜੀ ਆ।
ਨਿੱਕੀ ਜੀ ਬੂਥੀ ਹੈ, ਛੋਟੇ ਛੋਟੇ ਕੰਨ ਹੈ, ਨਿੱਕੀ ਜੀ ਬੂਥੀ ਹੈ।
ਹਾਂਜੀ ਹਾਂਜੀ। ਅੱਛਾ ਵੀਰ ਜੀ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਦੋ ਘੰਟੇ ਹੋ ਗਏ ਸੂਈ ਨੂੰ, ਪਹਿਲਾ ਸੂਆ, ਦੋ ਘੰਟੇ ਹੋ ਗਏ ਜੇ, ਜੇਰ ਪਾਉਣੀ ਹੈ ਜੀ।
ਸੂਆ ਪਹਿਲਾ ਸੂਈ? ਠੀਕ ਹੈ ਜੀ, ਠੀਕ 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 ਹੈ ਜੀ।
ਹਾਂਜੀ, ਲਓ ਜੀ।
ਤੋੜ ਕੇ ਦਿਖਾਈਏ ਵੀਰ ਜੀ। ਪਹਿਲਾ ਸੂਆ ਦੋਸਤੋ ਸੂਣੀ ਆ, ਕੱਦ ਕਾਠ ਦੋਸਤੋ ਗਾਂ ਦਾ ਠੀਕ ਠਾਕ ਹੈ, ਬਿਲਕੁਲ ਵਧੀਆ। ਬੱਚਾ ਨੇ ਦੋਸਤੋ ਵੱਛੀ ਦਿੱਤੀ ਹੈ, ਵੱਛੀ ਵੀ ਦੋਸਤੋ ਪਿਓਰ ਜਰਸੀ। ਸੂਈ ਨੂੰ ਟਾਈਮ ਵੀਰ ਦੇ ਕਹਿਣ ਮੁਤਾਬਕ ਕੋਈ ਘੰਟਾ ਹੋ ਗਿਆ ਨਾ ਵੀਰ? ਦੋ ਘੰਟੇ?
ਹਾਂ, ਘੰਟਾ ਹੋ ਗਿਆ, ਘੰਟਾ ਡੇਢ ਘੰਟਾ ਹੋ ਗਿਆ।
ਅੱਛਾ, ਘੰਟਾ ਘੰਟਾ ਡੇਢ ਘੰਟਾ।
ਅਜੇ ਦੋਸਤੋ ਜੇਰ ਜਿਹੜੀ ਆ ਪੈਣੀ ਬਾਕੀ ਹੈ, ਕਿਉਂਕਿ ਆ ਵੇਖੋ ਸਭ ਕੁਝ ਨਾਲ ਤਲੰਪਣ ਡਿਆ, ਜੇਰ ਪੈਣ ਦੀ ਬਿਲਕੁਲ ਤਿਆਰੀ 'ਚ ਹੈ। ਆਰਡਰ ਕੁਆਲਿਟੀ ਗਾਂ ਨੇ ਦੋਸਤੋ ਬਹੁਤ ਵਧੀਆ ਤਿਆਰ ਕੀਤੀ। ਥਣਾ ਥੁਣਾ ਦੀ ਦੋਸਤੋ ਸਪੇਸ ਚੰਗੀ ਹੈ, ਪੂਰਾ ਮੁੱਠੀ ਵਾਲਾ ਥਣ।
ਉਹਦਾ ਬੱਚੇ ਦਾ ਕਰਦੀ ਆ।
ਹਾਂਜੀ ਹਾਂਜੀ, ਬੱਚੇ ਦਾ ਫਿਰ ਸੱਜਰ ਸੂਈ ਕਰਕੇ ਜ਼ਿਆਦਾ ਕਰਦੀ ਆ। ਆਹ ਦੋਸਤੋ ਕੁਆਲਿਟੀ, ਆਰਡਰ ਕੁਆਲਿਟੀ ਚੈੱਕ ਕਰ ਲਓ। ਪੂਰਾ ਦੋਸਤੋ ਜੋਸ਼ ਵਾਲਾ ਤੇ ਨਿੱਗਰ ਹਵਾਨਾ ਗਾਂ ਨੇ ਤਿਆਰ ਕੀਤਾ। ਇਹ ਵੀਰ ਜੀ ਇੱਕ ਗੇੜਾ ਹੋਰ ਤੋਰੀਏ।
ਲਓ ਜੀ,
ਕੋਸ਼ਿਸ਼ ਦੋਸਤੋ ਤੁਹਾਨੂੰ ਕਰਦਾ ਇੱਕ ਵਾਰੀ ਫੇਰ ਤੋਰ ਕੇ ਦਿਖਾਉਣ ਦੀ, ਕਿਉਂਕਿ ਸੱਜਰ ਸੂਇਆ ਪਸ਼ੂ ਜਿਹੜਾ ਬੱਚੇ ਦਾ ਜ਼ਿਆਦਾ ਕਰਦਾ, ਗਾਵਾਂ ਦੋਸਤੋ ਬਿਲਕੁਲ ਜ਼ਿਆਦਾ ਕਰਦੀਆਂ ਹੁੰਦੀਆਂ, ਮੱਝਾਂ ਤੇ ਚਲੋ ਥੋੜਾ ਘੱਟ ਕਰਦੀਆਂ ਜੀ। ਆਹ ਦੋਸਤੋ ਕੱਦ ਵੀ ਗਾਂ ਦਾ ਕਰ ਲਓ ਚੈੱਕ। ਲੈ ਜਾਓ, ਲੈ ਜਾਓ, ਲੈ ਜਾਓ। ਦੋਸਤੋ ਪੂਰਾ ਕੱਦ ਕਾਠ ਹੈ ਗਾਂ ਦਾ, ਸੋਹਣੀ ਸੁਨੱਖੀ ਗਾਂ ਬਿਲਕੁਲ ਜਿੰਨੀ ਵੀ ਹੈਗੀ ਹੈ। ਬਾਕੀ ਦੋਸਤੋ ਜਿਹੜਾ ਆਰਡਰ ਆ ਗਾਂ ਨੇ ਪੂਰਾ ਨਿੱਗਰ ਤਿਆਰ ਕੀਤਾ, ਠੋਸ ਹਵਾਨੇ ਦੀ ਮਾਲਕ ਹੈ। ਥਣ ਵੀ ਦੋਸਤੋ ਇਹ ਪੂਰਾ ਮੁੱਠੀ ਵਾਲਾ, ਚਵਾਈ ਵਾਲਾ, ਇੱਕ ਨੰਬਰ ਦਾ ਥਣ ਲੱਗਾ। ਟੇਪਾ ਤੂਪਾ ਵੀਰ ਜੀ ਇਹ ਬਿਲਕੁਲ ਤਾਂ ਬਰਾਬਰ ਹੈ, ਬਿਲਕੁਲ ਠੰਡੀ ਸੀਲ ਹੈ ਜੀ।
ਬਹੁਤ ਵਧੀਆ ਜੀ, ਇੱਕ ਨੰਬਰ ਦਾ ਪੋਲੀ ਟਿੱਪਣਾ ਵੇਖੋ ਜੀ,
ਆਹ ਕਰੋ ਚੈੱਕ ਜੀ ਦੋਸਤੋ, ਬਿਲਕੁਲ ਠੰਡੀ ਸੀਲ ਐ ਦੋਸਤੋ, ਲੱਤਾਂ ਗੱਡ ਕੇ ਖਲੋਤੀ ਵੇਖੋ, ਕਰੋ ਚੈੱਕ ਜੀ। ਲਓ ਜੀ,
ਥਾਣੇ ਵਧੀਆ ਚਵਾਈ ਵਾਲਾ ਜੀ।
ਹਾਂਜੀ ਹਾਂਜੀ, ਇੱਕ ਨੰਬਰ ਦਾ ਥਣ ਦੋਸਤੋ, ਮੁੱਠੀ ਵਾਲਾ ਥਣ ਲੱਗਾ ਵੇਖੋ ਜੀ। ਤੇ ਦੋਸਤੋ ਬਿਲਕੁਲ ਥਣਾਂ ਦੀ ਜਿਹੜੀ ਵਿੱਥ ਆ ਬਹੁਤ ਜ਼ਿਆਦੀ ਆਪਸ ਵਿੱਚ। ਆਹ ਕਰੋ ਚੈੱਕ ਦੋਸਤੋ, ਉਲਟ ਬਹਿਣੀ ਵਾਲੇ ਪਾਸੇ ਤੁਹਾਨੂੰ ਥਣ ਦਿਖਾ ਦਿੰਦਾ। ਚਵਾਈ ਅਜੇ ਵੀਰ ਜੀ ਕੋਈ ਲੱਗੀ ਹੈ ਕਿ ਨਹੀਂ ਲੱਗੀ ਨਾ?
ਨਹੀਂ, ਚਵਾਈ ਨਹੀਂ ਅਜੇ ਕੀਤੀ, ਇਸ ਨੂੰ ਜੇਰ ਪਊਗੀ ਨਾ ਖਹਿਰਾ ਸਾਹਿਬ, ਫਿਰ ਚਵਾਈ ਕਰ ਦਿਆਂਗੇ ਜੀ।
ਹਾਂਜੀ ਹਾਂਜੀ, ਠੀਕ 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 ਹੈ ਜੀ, ਠੀਕ ਹੈ ਜੀ।
ਹਾਂ, ਅਜੇ ਨਹੀਂ। ਹਾਂਜੀ,
ਬਾਕੀ ਦੋਸਤੋ ਗਾਵਾਂ ਚਲੋ ਦੋ ਬਣ ਜਾਂਦੀਆਂ, ਕਿਉਂਕਿ ਵੱਛੀ ਵੀ ਦੋਸਤੋ ਜੇ ਕੋਈ ਚੰਗਾ ਵੀਰ ਸਾਂਭਲਾ ਲੈ ਗਿਆ ਤੇ ਆਹ ਦੋਸਤੋ ਵੱਛੀ ਨੇ ਵੀ ਸਾਲ ਡੇਢ ਸਾਲ ਦੇ ਵਿੱਚ ਐ ਵੱਛੀ ਵਧੀਆ ਬਿਲਕੁਲ ਤਿਆਰ ਹੋ ਜਾਣੀ। ਜਰਸੀ ਦੇ ਨਾਲ ਵੱਛੀ ਹੈ, ਪਿਓਰ ਜਰਸੀ।
ਵੱਛੀ ਪਿਓਰ ਜਰਸੀ ਆ ਜੀ।
ਆਹ ਕਰੋ ਚੈੱਕ ਜੀ, ਕਾਫੀ ਕਲਰ ਰੰਗ ਹੈ ਵੱਛੀ ਦਾ। ਅੱਛਾ ਵੀਰ ਜੀ, ਮੁੱਲ ਇਹਦਾ ਕਿੰਨਾ ਕਰਿਆ?
ਮੁੱਲ ਵੇਖ ਲਓ ਖਹਿਰਾ ਸਾਹਿਬ।
ਮੁੱਲ ਵੀਰ ਜੀ ਮਤਲਬ ਓਨਾ ਕੀ ਕਰਿਓ ਜਿੰਨਾ ਕੁ ਆਪਾਂ ਉਦਣ ਗਾਂ ਦਾ ਕੀਤਾ ਸੀ, ਉਸੇ ਹਿਸਾਬ ਨਾਲ ਅੱਜ, ਕਿਉਂਕਿ ਲੋਕਾਂ ਨੂੰ ਭੈਣ ਭਰਾਵਾਂ ਨੂੰ ਬੜੀ ਉਮੀਦ ਹੈ ਤੁਹਾਡੇ ਤੇ, ਤੇ ਉਸ ਹਿਸਾਬ ਨਾਲ ਮੁੱਲ ਓਨਾ ਕਰਿਓ ਵੀ ਜਿੰਨਾ ਕੁ ਆਪਾਂ ਮਤਲਬ ਜਿੱਥੇ ਤੱਕ ਆਪਣਾ ਕੋਈ ਮਾਰਜਨ ਰੱਖ ਕੇ ਥੋੜਾ ਬੜਾ
ਹਾਂਜੀ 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 ਮੁੱਲ ਖਹਿਰਾ ਸਾਹਿਬ ਹੋਰ ਕਿਸੇ ਦੇ ਅੱਡੇ ਤੇ ਹੋਵੇ ਤੇ ਸੱਠ ਪੈਂਹਠ ਵੀ ਕਰੂਗਾ ਕੋਈ, ਪਰ ਆਪਾਂ ਸੱਠ ਪੈਂਹਠ ਨਹੀਂ ਕਰਨਾ ਜੀ।
ਕਰੂ। ਹਾਂਜੀ ਹਾਂਜੀ, ਠੀਕ ਹੈ ਜੀ,
ਆਪਾਂ ਪੰਜਾਹ ਹਜ਼ਾਰ ਮੁੱਲ ਕਰਨਾ, ਦੋ ਹਜ਼ਾਰ ਛੋਟ ਕਰ ਦਿਆਂਗੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੋ ਘੱਟ ਸੱਠ ਦੀ ਦੇ ਦਿਆਂਗੇ ਜੀ, ਦੋ ਘੱਟ ਪੰਜਾਹ ਦੀ ਦੇ ਦਿਆਂਗੇ, ਦੋ ਘੱਟ।
ਐ ਦੋ ਘੱਟ ਪੰਜਾਹ ਹਜ਼ਾਰ ਦੇ। ਠੀਕ ਹੈ, ਠੀਕ, ਅੜਤਾਲੀ ਹਜ਼ਾਰ ਦੀ ਹੈ ਜੀ।
ਹਾਂਜੀ,
ਅੜਤਾਲੀ ਹਜ਼ਾਰ ਤੋਂ ਵੀਰ ਜੀ ਮਾਨਤਾਨ ਹੋ ਸਕਦਾ?
ਮਾਨਤਾਨ ਕਰ ਦਾਂਗੇ ਵੀਰ ਜੀ, ਮਾਨਤਾਨ ਤੇ ਕਰਨਾ ਪੈਣਾ, ਕੋਈ ਭੈਣ ਭਰਾ ਦੂਰੋਂ ਆਊਗਾ ਤੇ ਮਾਨਤਾਨ ਕਰੀਦਾ ਜੀ, ਕਰਾਂਗੇ ਵੀ ਜ਼ਰੂਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਦੋਸਤੋ। ਪੰਜਾਹ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਕੀਤੀ ਹੈ, ਕਿਉਂਕਿ ਦੋਸਤੋ ਗਾਂ ਹੈਗੀ ਹੈ ਪੰਜਾਹ ਹਜ਼ਾਰ ਰੁਪਏ ਦੀ। ਆਹ ਕਰ ਲਓ ਚੈੱਕ, ਬਿਲਕੁਲ ਤਾਜ਼ੀ ਸੂਈ ਹੈ ਤੇ ਇੱਕ ਵੱਛੀ ਵੀ ਦੋਸਤੋ ਨਾਲ ਹੈ ਗਾਂ ਦੇ। ਆਹ ਕਰੋ ਚੈੱਕ ਜੀ। ਤੇ ਦੁੱਧ ਵੀ ਦੋਸਤੋ ਨੇ ਬੜੇ ਮਜ਼ੇ ਨਾਲ ਪੰਦਰਾਂ ਸੋਲਾਂ ਕਿਲੋ ਚਵਾ ਦੇਣਾ ਜੇ ਕੋਈ ਵੀਰ ਚੰਗੀ ਸਾਂਭਲਾ ਲੈ ਗਿਆ ਤੇ। ਬਾਕੀ ਦੋਸਤੋ ਗਰਮੀਆਂ ਦੇ ਵਿੱਚ ਇਹਨਾਂ ਗਾਵਾਂ ਨੇ ਦੁੱਧ ਬਹੁਤ ਵਧੀਆ ਕੱਢ ਦੇਣਾ, ਕਿਉਂਕਿ ਨਸਲ ਚੰਗੀ ਹੈ।
ਬਾਕੀ ਇਹ ਵੇਖੋ ਠੰਡੀ ਠੁੰਡੀ ਚੰਗੀ ਆ, ਨਹੀਂ ਤੇ ਪਹਿਲਣਾ ਵੱਛੀਆਂ ਪਹਿਲਣਾ ਵੱਛੀਆਂ ਹੱਥ ਨਹੀਂ ਲਾਉਣ ਦਿੰਦੀਆਂ।
ਠੰਡੀ ਠੁੰਡੀ ਦੋਸਤੋ ਐ ਬਿਲਕੁਲ ਸੀਲੀਆਂ ਸੁਲੀਆਂ ਐ ਬਿਲਕੁਲ ਪੂਰੀਆਂ ਵਾ। ਹਾਂਜੀ, ਆ ਕਰੋ ਚੈੱਕ ਜੀ।
ਖਹਿਰਾ ਸਾਹਿਬ ਵੇਖੋ ਇੱਧਰ,
ਹਾਂਜੀ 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 ਐ ਦੋਸਤੋ ਬਿਲਕੁਲ ਮਸਤ ਹੋ ਗਈ ਇਹ ਲੋ।
ਇੱਧਰ ਦੀ ਚਵਾਈ ਕਰ ਲਈਏ, ਜਿੱਧਰ ਦੀ ਮਰਜ਼ੀ ਚਵਾਈ ਕਰੀ ਜਾ।
ਜਿੱਧਰ ਦੀ ਮਰਜ਼ੀ ਦੋਸਤੋ ਬਹਿ ਕੇ ਆਪਣੀ ਐ ਤਸੱਲੀ ਕਰ ਲਓ। ਬਾਕੀ ਦੋਸਤੋ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ ਨਿਰਖ ਪਰਖ ਤੁਸੀਂ ਆਪ ਕਰ ਲੈਣੀ ਹੁੰਦੀ ਹੈ। ਆਹ ਦੋਸਤੋ ਕਰੋ ਚੈੱਕ, ਵੱਛੀ ਦੋਸਤੋ ਮੈਨੂੰ ਬੜੀ ਪਿਆਰੀ ਲੱਗੀ, ਆਹ ਕਰੋ ਚੈੱਕ ਜੀ ਤੁਸੀਂ। ਪੰਜਾਹ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਮੁੱਲ ਕੀਤਾ, ਅੜਤਾਲੀ ਹਜ਼ਾਰ ਰੁਪਈਏ ਦੇ ਵਿੱਚ ਵੀਰ ਕਹਿੰਦਾ ਵੀ ਆਪਾਂ ਮਾਨਤਾਨ ਕਰਾਂਗੇ। ਵੀਰ ਜੀ ਬੱਚੇ ਦਾ ਨਾੜੂ ਗਾਂ ਖਾ ਚਲੀ ਤਾਂ ਮਾੜਾ ਰੱਖਿਓ ਜੀ। ਜੇਰ ਦੋਸਤੋ ਪੈਣੀ ਹੈ ਜੇ ਬਾਕੀ ਹੈ। ਥਣਾ ਥੁਣਾ ਦੋਸਤੋ ਕੁਆਲਿਟੀ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਚੈੱਕ ਕਰਵਾ ਦਿੰਦਾ। ਆਹ ਕਰ ਲਓ ਚੈੱਕ ਜੀ, ਬੈਕ ਸਾਈਡ ਤੋਂ ਨਿੱਗਰ ਦੋਸਤੋ ਹਵਾਨੇ ਦੀ ਮਾਲਕ ਹੈ, ਪੂਰਾ ਠੋਸ ਤੇ ਜੋਸ਼ ਵਾਲਾ ਹਵਾਨਾ ਤਿਆਰ ਕੀਤਾ ਗਾਂ ਨੇ। ਕੱਦ ਕਾਠ ਵੀ ਗਾਂ ਦਾ ਚੰਗਾ ਵਾ। ਬਾਕੀ ਦੋਸਤੋ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਵੱਧ ਤੋਂ ਵੱਧ ਮੈਨੂੰ ਜਿੰਨਾ ਕੁ ਮੈਨੂੰ ਪਰਖ ਹੈ ਮੈਂ ਤੁਹਾਨੂੰ ਵੱਧ ਤੋਂ ਵੱਧ ਚੀਜ਼ ਦਿਖਾ ਦਿੰਦਾ, ਬਾਕੀ ਤੁਸੀਂ ਆਪ ਆਪਣੀ ਤਸੱਲੀ ਕਰ ਲਈ, ਗਾਂ ਦੀ ਫੇਸਬੁੱਕ ਕੁਆਲਿਟੀ ਚੈੱਕ ਕਰ ਲਓ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।